ਤੇ ਕਈ ਕੁੜੀਆਂ ਦੀ ਤੁਹਾਨੂੰ ਹੋਰ ਨਿਸ਼ਾਨੀ ਦੱਸ ਦਿੰਦਾ, ਜਦੋਂ ਮਾਹਵਾਰੀ ਸਹੀ ਨਹੀਂ ਆਉਂਦੀ ਨਾ,
ਠੀਕ ਹੈ,
ਉਹਨਾਂ ਦੇ ਇੱਥੇ ਵਾਲ ਫੁੱਟਣੇ ਸ਼ੁਰੂ ਹੋ ਜਾਣਗੇ ਵੀਰੇ, ਹੰਡਰਡ ਪਰਸੈਂਟ ਗਾਰੰਟੀ ਆ।
ਅੱਛਾ, ਵੀ ਬੁੱਲਾਂ ਦੇ ਉੱਪਰ।
ਹਾਂਜੀ, ਆ ਇੱਥੇ ਆ ਠੋਡੀ ਦੇ ਥੱਲੇ।
ਠੀਕ ਹੈ।
ਇਹ ਤਜਰਬਾ ਕਰ ਲੈਣ ਜਿਹੜੀਆਂ ਮੇਰੀਆਂ ਮਾਵਾਂ ਭੈਣਾਂ ਨੇ ਨਾ, ਬੱਚੀਆਂ ਸਾਡੀਆਂ, ਜਦੋਂ ਡੇਟ ਸਹੀ ਨਹੀਂ ਆਉਂਦੀ ਤਾਂ ਪ੍ਰੈਕਟੀਕਲ ਆ ਵੀਰੇ ਉਹਨਾਂ ਦੇ, ਜਿੰਨਾ ਇੱਥੇ ਦਾੜੀ ਆਉਣੀ ਸ਼ੁਰੂ ਹੋ ਜੇ,
ਠੀਕ ਹੈ, ਠੀਕ ਹੈ, ਠੀਕ ਹੈ,
ਮੈਨੂੰ ਫੜ ਲਿਓ।
ਠੀਕ
ਹੋਰ ਵੀ ਨਿਸ਼ਾਨੀਆਂ ਕਈ ਨੇ, ਜਦੋਂ ਡੇਟ ਸਹੀ ਨਹੀਂ ਆਊ ਨਾ ਪ੍ਰੋਪਰ, ਉਦੋਂ ਇਹ ਸਟਾਰਟਿੰਗ ਆ, ਉਦੋਂ ਐ ਸਮਝ ਲਓ ਵੀ ਗੜਬੜ ਆ।
ਠੀਕ ਹੈ, ਉਦੋਂ ਜ਼ਰੂਰ ਕਿਸੇ ਵਧੀਆ ਡਾਕਟਰ ਨੂੰ ਲੇਡੀ ਡਾਕਟਰ ਨੂੰ ਸਲਾਹ ਲੈਣੀ ਚਾਹੀਦੀ।
ਵੀ ਦੀ ਸਲਾਹ ਲੈਣੀ ਚਾਹੀਦੀ ਆ ਜਾਂ ਚੰਗੇ ਵੈਦ ਦੀ।
ਠੀਕ।
ਠੱਗ ਠੂਠੀ ਤੋਂ ਬਚੋ, ਹੱਥ ਬੰਨ੍ਹ ਕੇ ਬੇਨਤੀ ਆ, ਆਪਣੇ ਗੱਲ ਤੇ ਮਿਹਨਤ ਹੁੰਦੇ ਆ।
ਠੀਕ ਹੈ।
ਇਹਦਾ ਤਿੰਨ ਹਜ਼ਾਰ, ਪੈਂਤੀ ਸੌ, ਚਾਰ ਹਜ਼ਾਰ ਰੁਪਏ ਤੱਕ ਖਰਚਾ,
ਤਿੰਨ ਹਜ਼ਾਰ ਤੋਂ ਚਾਰ ਹਜ਼ਾਰ ਤੱਕ ਖਰਚ।
ਵਿੱਚ ਵਿੱਚ ਖਰਚਾ ਜੀ।
ਠੀਕ ਹੈ।
ਤੇ ਬਾਕੀ ਅਗਲਾ ਜਦੋਂ ਅਗਲੇ ਦੀ ਬੱਲੇ ਬੱਲੇ ਹੋ ਗਈ, ਮਗਰੋਂ ਖੁਸ਼ੀ ਨਾਲ ਜਿਹੜਾ ਕੋਈ ਮਰਜ਼ੀ ਦੇ ਦੇ, ਸਹੀ ਪਹਿਲਾਂ ਤਿੰਨ ਤੋਂ ਚਾਰ ਹਜ਼ਾਰ ਰੁਪਏ ਹੀ ਲਵਾਂਗੇ ਇਹ ਲੈਣੇ ਨੇ।
ਜਿੰਨਾ ਦਵਾਈ ਦਾ ਲੱਗਦਾ ਸੀ ਉਨੇ ਪੈਸੇ ਤੁਸੀਂ ਲਓਗੇ।
ਹਾਂ, ਕਿਸੇ ਤੋਂ ਕੁਝ ਨਹੀਂ ਲੈਣਾ, ਆਪਣੇ ਤਾਂ ਵਾਹਿਗੁਰੂ ਦੀ ਕਿਰਪਾ ਨਾਲ, ਬਾਬੇ ਨਾਨਕ ਦੀ ਕਿਰਪਾ ਨਾਲ ਵਧੀਆ ਰੰਗ ਲੱਗੇ ਵੀ ਨੇ, ਆਪਾਂ ਨੂੰ ਕੋਈ ਟੈਨਸ਼ਨ ਨਹੀਂ। ਕੋਈ ਵਧੀਆ ਆਪਣਾ ਬੱਚਾ ਪੜ੍ਹਦਾ, ਵਧੀਆ ਆਪਣਾ ਨਿਰਵਾਹ ਹੁੰਦਾ, ਕੋਈ ਆਪਾਂ ਨੂੰ ਲਾਲਚ ਲੋਭ ਲਾਲਚ ਆਪਾਂ ਤਾਂ ਫਿਰ ਪਈ ਕਹਿੰਦੇ ਆ ਵੀ ਮਿੱਤਰੋ ਕਿਸੇ ਦਾ ਭਲਾ ਹੋ ਜੇ।
ਠੀਕ ਹੈ, ਲਾਲਚ ਨਹੀਂ ਹੈਗਾ ਇਹ ਗੱਲ ਦਾ ਵੀ ਕਿਸੇ ਦਾ। ਬਸ।
ਇੱਕ ਹੋਰ ਸੁਣਾਉਣਾ ਹਾਂ ਤੁਹਾਨੂੰ ਬਾਈ ਵੀਰੇ, ਬੰਦਾ ਮੱਚ ਜੇ ਕਰੀ ਜਾਂਦੀਆਂ ਨੇ ਬੁੜੀਆਂ ਵੀ ਮੈਂ ਤਾਂ ਪੰਜ ਜੰਮ ਤੇ, ਉਹ ਸਮਾਂ ਸੀ ਉਦੋਂ ਖੁਰਾਕਾਂ ਸੀ, ਵਾਤਾਵਰਨ ਪ੍ਰਦੂਸ਼ਣ ਸਾਫ਼ ਸੀਗਾ ਵੀਰੇ,
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਤੇ ਵਧੀਆ ਘਰ ਦਾ ਖਾਣਾ ਸੀ, ਘਰ ਦਾ ਦੁੱਧ ਘਿਓ ਸੀ, ਵਧੀਆ ਸੀ। ਚਾਹੇ ਕੋਈ ਵੀ ਕਿਸੇ ਵੀ ਜਾਤੀ ਨਾਲ ਸੰਬੰਧ ਰੱਖਦਾ, ਪਰ ਹੈ ਤਾਂ ਦੇਸੀ ਦੀ ਖਾਣਾ, ਚਾਹੇ ਤੁਸੀਂ ਪਰਜਾਪਤ ਤੋਂ, ਮੈਂ ਨਹੀਂ ਕਹਿੰਦਾ, ਜਾਂ ਸਾਡੇ ਰਮਦਾਸੀਏ ਭਰਾ ਨੇ ਰਹਿੰਦੇ ਤਾਂ ਆਪਣੇ ਨਾਲ ਹੀ ਸੀ, ਖੇਤਾਂ 'ਚ ਹੀ ਰਹਿੰਦੇ ਸੀ ਜ਼ਿਮੀਂਦਾਰਾਂ ਦੇ, ਚਿੱਬੜਾਂ ਦੀ ਚਟਣੀ ਹੋ ਗਈ, ਤੁੱਕਿਆਂ ਦਾ ਅਚਾਰ ਹੋ ਗਿਆ, ਕਈ ਚੀਜ਼ਾਂ ਨੇ।
ਦੇਸੀ ਖਾਣੇ। ਠੀਕ ਹੈ। ਠੀਕ ਹੈ। ਹਾਂ,
ਹੁਣ ਮੈਂ <coughs> ਕਿੰਨੇ ਕੁ ਦਿਨ ਗਿਣਾਵਾਂ, ਹਲਦੀ ਹੋ ਗਈ, ਜਿਵੇਂ ਹੁਣ ਆਪਣੀ ਵੀ ਲਾਈ ਵਿਆ ਦੇਸੀ ਘਰ ਦੀ ਪਿਓਰ ਸੀ ਹਲਦੀ।
ਠੀਕ ਹੈ।
ਹੁਣ ਇਹ ਨਹੀਂ ਪਤਾ ਵੀ ਜਿਹੜੀ ਆਪਾਂ ਬਾਜ਼ਾਰੂ ਹਲਦੀ ਲੈਂਦੇ ਆ ਵੀ ਉਹ 'ਚ ਕੀ ਹੈ।
ਹੂੰ ਕੀ ਹੈ, ਸਹੀ ਹੈ।
ਤੁਹਾਨੂੰ ਮੈਂ ਇੱਕ ਹੋਰ ਦੱਸਦਾ, ਛੋਟੀ ਜਿਹੀ ਮਿਸਾਲ ਆ ਇਹ ਗੱਲ ਦੇ ਵਿੱਚ ਨਾ।
ਹੂੰ
ਆਪਣੇ ਨਾ ਮਿਰਚਾਂ ਮੁੱਕ ਗਈਆਂ ਘਰ ਦੀਆਂ,
ਠੀਕ ਹੈ ਜੀ।
ਜਦੋਂ ਘਰ ਦੀਆਂ ਮਿਰਚਾਂ ਮੁੱਕ ਗਈਆਂ ਤਾਂ
ਤੇ ਆ ਜਿਨ੍ਹਾਂ ਨੂੰ ਪ੍ਰੋਬਲਮ ਆ ਰਹੀ ਆ ਵੀ ਬੱਚਾ ਠਹਿਰ ਨਹੀਂ ਰਿਹਾ ਹਨਾ, ਜੇ ਬੱਚਾ ਠਹਿਰ ਨਹੀਂ ਰਿਹਾ ਫਿਰ ਹੋਊਗਾ ਕਿਵੇਂ, ਉਹਨਾਂ ਲਈ ਇਹ ਵੀਡੀਓ ਬਹੁਤ ਜ਼ਰੂਰੀ ਆ ਵੀਰੇ। ਸੋ ਇਹ ਜਿਹੜੀ ਦਵਾਈ ਤੁਸੀਂ ਦੇਣੀ ਆ, ਇਹ ਇਹਤੇ ਖਰਚਾ ਕਿੰਨਾ ਕੁ ਆਉਂਦਾ?
ਹਾਂਜੀ,
ਕਈ ਵਾਰੀ ਆਇਆ ਨਾ ਲੋਕਾਂ ਨੂੰ ਉਹੀ ਠੱਗ ਲੈਂਦੇ ਨੇ, ਕੋਈ ਪੰਜਾਹ ਹਜ਼ਾਰ ਲੈ ਗਿਆ, ਕੋਈ ਸੱਠ ਹਜ਼ਾਰ, ਕੋਈ ਚਾਲੀ ਹਜ਼ਾਰ। ਜਿਹੜੇ ਵੈਦ ਨੇ ਦਸ ਪੰਦਰਾਂ ਹਜ਼ਾਰ ਤੋਂ ਤਾਂ ਸਟਾਰਟ ਹੀ ਹੁੰਦੇ ਨੇ ਵੀਰੇ, ਜਿਹੜੇ ਆ YouTube ਵਾਲੇ ਵੈਦ ਨੇ ਹਨਾ ਜਾਂ Facebook ਵਾਲੇ ਵੈਦ ਨੇ।
ਦੁ ਦੁਨੀਆ ਦੁਖੀ ਬਾਹਲੀ ਆ, ਜਦੋਂ ਔਲਾਦ ਨਹੀਂ ਹੈਗੀ ਦੁਖੀ ਆ।
ਠੀਕ ਹੈ।
ਪੈਸੇ ਉਹ ਲੋਕ ਪਹਿਲਾਂ ਵੀ ਆਪਾਂ ਗੱਲ ਕਰ ਗਏ ਆ, ਊਂ ਠੱਗਣ ਨੂੰ ਤਿਆਰ ਨੇ।
ਠੀਕ ਹੈ।
ਦਵਾਈਆਂ ਇੰਨੀਆਂ ਮਹਿੰਗੀਆਂ ਨੇ, ਚਲੋ ਮਹਿੰਗੀਆਂ ਵੀ ਹੈਗੀਆਂ, ਭਸਮਾਂ ਬਹੁਤ ਮਹਿੰਗੀਆਂ ਵੀ ਨੇ, ਏਡੀ ਗੱਲ ਨਹੀਂ ਹੈਗੀ।
ਠੀਕ ਠੀਕ ਹੈ।
ਜਿਹੜੀਆਂ ਭਸਮਾਂ ਮਹਿੰਗੀਆਂ ਨੇ ਕਈ ਥਾਵੇਂ ਪੈਂਦੀਆਂ ਵੀ ਨੇ,
ਠੀਕ ਹੈ।
ਉਹ ਭਸਮਾਂ ਵੀ ਇਹੋ ਜਿਹੀਆਂ ਨੇ ਵੀਰੇ, ਜਿਵੇਂ ਮਤਲਬ ਆਪਾਂ ਸ਼ੀਖ ਦੀ ਤੀਲ ਲਾ ਲਓ, ਉਹੀ ਲਵੇੜ ਕੇ ਸਿਰਫ ਜੀਭ ਨੂੰ ਲਾਉਣੀ ਆ ਟੂ ਦੀ ਪੈਂਟ, ਇਹੋ ਜਿਹੀਆਂ ਵੀ ਨੇ।
ਹਾਂ। ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਸੋ ਅੱਜ ਅਸੀਂ ਫੇਰ ਆਇਆਂਗੇ ਸਾਡੇ ਵੱਡੇ ਵੀਰ ਜੰਗ ਕੋਲੇ, ਕਿਉਂਕਿ ਜੰਗ ਵੀਡੀਓ ਦੇ ਵਿੱਚ ਦੱਸਦੇ ਹੁੰਦੇ ਆ ਕਿ ਗੁਣਾਂ ਦਾ ਖਜ਼ਾਨਾ, ਬਹੁਤ ਕੁਝ ਸਾਂਭੀ ਬੈਠਾ ਆਪਦੇ ਅੰਦਰ ਤੇ ਬਹੁਤ ਕੁਝ ਹੈ, ਤਾਂ ਜੋ ਇਹਦੇ ਨਾਲ ਵੀਡੀਓ ਪਾਉਣੇ ਹੁੰਦੇ ਆ, ਹਾਸੇ ਖੇਡੇ ਕਰ ਲੈਂਦੇ ਆ, ਕੰਮ ਦੀਆਂ ਵੀਡੀਓ ਪਾਉਂਦੇ ਆ, ਤਾਂ ਜੋ ਸਾਰਿਆਂ ਨੂੰ ਜਿਹੜਾ ਇਹ ਜਿਹਦਾ ਜਿਹੜਾ ਗੁਣਾ ਵੀਰ ਕੋਲੇ ਉਹ ਪਤਾ ਲੱਗ ਸਕੇ ਤੇ ਆਪਾਂ ਇਹਦੇ ਗੁਣਾਂ ਦੀ ਜਿਹੜੀ ਖੋਜ ਹੈ ਉਹਨੂੰ ਲੋਕਾਂ ਤੱਕ ਵੰਡ ਸਕੀਏ। ਸੋ ਦੋਸਤੋ ਅੱਜ ਗੱਲ ਕਰਾਂਗੇ ਜਿਨ੍ਹਾਂ ਭੈਣਾਂ ਤੇ ਭਰਾਵਾਂ ਦੇ ਵਿਆਹ ਤੋਂ ਬਾਅਦ ਔਲਾਦ ਨਹੀਂ ਹੁੰਦੀ ਉਹਨਾਂ ਬਾਰੇ, ਜਿੰਨਾ ਭੈਣਾਂ ਭਰਾਵਾਂ ਦੇ ਵਿਆਹ ਤੋਂ ਬਾਅਦ ਔਲਾਦ ਨਹੀਂ ਹੁੰਦੀ ਤੇ ਉਹਨਾਂ ਲਈ ਜੰਗ ਕੋਲੇ ਇੱਕ ਫਾਰਮੂਲਾ ਇੱਕ ਸੌ ਦਸ ਪਰਸੈਂਟ ਵੀਰ ਕਹਿੰਦਾ ਬੱਚਾ ਵੀ ਹੋਊਗਾ ਤੇ ਜਿਹੜਾ ਜੋੜਾਗਾ ਉਹ ਖੁਸ਼ੀਆਂ ਤੇ ਖੇੜਿਆਂ ਦੇ ਵਿੱਚ ਰਹੂਗਾ। ਸੋ ਆਜੋ ਜੰਗ ਨਾਲ ਕਰਦੇ ਆ ਇਹ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ ਜੰਗ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜੰਗ ਵੀਰੇ, ਹੁਣ ਆਪਾਂ ਦੇਖਦੇ ਹਾਂ ਅਕਸਰ ਸਾਡੇ ਖਾਣੇ ਪੀਣੇ ਇਹੋ ਜਿਹੇ ਹੋ ਗਏ ਹਨਾ, ਸਾਡੀਆਂ ਖੁਰਾਕਾਂ ਆਈਆਂ ਜਿਹੀਆਂ ਹੋ ਗਈਆਂ ਕਿ ਜਿਹੜੇ ਵਿਆਹੇ ਵਰੇ ਜੋੜੇ ਨੇ, ਨਵੇਂ ਵਿਆਹੇ ਜੋੜੇ, ਉਹਨਾਂ ਨੂੰ ਸਮੱਸਿਆਵਾਂ ਜਿਹੜਾ ਬੱਚਾ ਲੈਣ ਦੇ ਵਿੱਚ ਆ ਰਹੀਆਂ ਨੇ ਉਹਨਾਂ, ਹਾਂ ਬੇਔਲਾਦ ਬਹੁਤ ਹੋ ਰਹੇ ਨੇ, ਜਿਨ੍ਹਾਂ ਨੂੰ ਆਪਾਂ ਬਾਂਝਪਣ ਵੀ ਕਹਿ ਦਿੰਦੇ ਹਾਂ ਹਨਾ, ਬੁੜੀਆਂ ਇਹ ਅਕਸਰ ਕਹਿੰਦੀਆਂ।
ਹਾਂਜੀ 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 ਹਾਂਜੀ, ਬੇਔਲਾਦ ਜੋੜੇ ਬਹੁਤ ਨੇ। ਹਾਂਜੀ ਹਾਂਜੀ ਹਾਂਜੀ।
ਸੋ ਵੀਰੇ ਉਹਦੇ ਲਈ ਕੀ ਕੀ ਕਰਨਾ ਚਾਹੀਦਾ?
ਇਹ ਮੈਂ ਸਾਰਿਆਂ ਤੋਂ ਪਹਿਲਾਂ ਤਾਂ ਇਹ ਗੱਲ ਕਹਿਣਾ ਮੇਰੀਆਂ ਭੈਣਾਂ ਨੂੰ, ਮਾਵਾਂ ਨੂੰ ਵੀ, ਜਦੋਂ ਬੱਚੇ ਦਾ ਮੁੰਡੇ ਦਾ ਆਪਣੇ ਦਾ ਵਿਆਹ ਹੋ ਜਾਂਦਾ ਨਾ, ਉਸ ਤੋਂ ਬਾਅਦ ਚਲੋ ਹੈ ਤਾਂ ਕੁਦਰਤ ਪਰਮਾਤਮਾ ਦਾ ਦੇਣਾ ਹੈ, ਇਹ ਕੋਈ ਉਹ ਬੱਚੀ ਦੇ ਵੱਸ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ,
ਬੁੜੀਆਂ ਉਹਦੇ ਤੇ ਸੱਸਾਂ ਨੇ ਜਿਹੜੀਆਂ ਮਤਲਬ ਟੂ the and ਉਹਨੂੰ ਵੱਧ ਘੱਟ ਕਰਨ ਲੱਗ ਜਾਂਦੀਆਂ ਜਦੋਂ ਦਿਨ ਨਹੀਂ ਲੰਘਦੇ ਕੁੜੀ ਨੂੰ, ਵੀ ਵੱਧ ਸਮਾਂ ਲੰਘ ਜਾਂਦਾ, ਮਜਬੂਰੀ ਉਹਦੀ ਬੱਚੀ ਦੀ ਬਣ ਜਾਂਦੀ ਹੈ, ਉਹਦਾ ਕੋਈ ਕਸੂਰ ਨਹੀਂ, ਉਹਦੇ ਸਰੀਰ ਦੇ ਵਿੱਚ ਮਾੜਾ ਜਿਹਾ ਨੁਕਸ ਹੁੰਦਾ।
ਠੀਕ ਹੈ, ਠੀਕ ਹੈ, ਠੀਕ ਹੈ,
ਉਹ ਜਦੋਂ ਲਾਪਰਵਾਹੀ ਕਰ ਜਾਂਦੇ ਵਾਧਾ ਵਾਧਾ ਵਧੀ ਜਾਂਦਾ ਜੀ,
ਠੀਕ ਹੈ।
ਤੇ ਉਧਰੋਂ ਬੁੜੀਆਂ ਤਾਨੇ ਦੇਈ ਜਾਂਦੀਆਂ ਨੇ, ਉਹ ਉੱਧਰ ਝਿਰੀ ਜਾਂਦੀ ਆ ਵਿੱਚ ਆਪਦੇ।
ਉਹ ਮੈਂਟਲੀ ਵੀ ਮੈਂਟਲੀ ਵੀ ਉਹਨੂੰ ਟਾਰਚਰ ਹੋਣ ਲੱਗ ਜਾਂਦੀ ਹੈ ਨਾ, ਜਿਹੜਾ ਸਰੀਰਕ ਤਾਂ।
ਹਾਂ, ਇਹ ਕੰਮ ਸਾਰਾ ਦਿਮਾਗ ਨਾਲ ਹੀ ਕੰਮ ਹੋਣਾ।
ਠੀਕ ਹੈ,
ਜਿਹੜਾ ਆਪਣਾ ਪੈਰ ਦਾ ਅੰਗੂਠਾ ਵੀ ਆ, ਇੱਥੋਂ ਹੀ ਹਿੱਲਣਾ ਏ।
ਠੀਕ ਹੈ,
ਇਹ ਆਪਾਂ ਕਹਿੰਦੇ ਵੀ ਦਾ ਅੰਗੂਠਾ ਐ ਹਿਲਾ ਦਈਏ ਤਾਂ ਹਿੱਲਣਾ ਇੱਥੋਂ ਐ ਇਹ।
ਹੂੰ, ਹਾਂ ਬਿਲਕੁਲ,
ਉਹ ਜਦੋਂ ਬੁੜੀਆਂ ਫਿਰ ਰੌਲਾ ਕਲੇਸ਼ ਕਰੀ ਜਾਂਦੀਆਂ ਨੇ ਬੁੜੀਆਂ ਵੀ ਮੈਂ ਤਾਂ ਪੰਜ ਜੰਮ ਤੇ, ਉਹ ਸਮਾਂ ਸੀ ਉਦੋਂ ਖੁਰਾਕਾਂ ਸੀ, ਵਾਤਾਵਰਨ ਪ੍ਰਦੂਸ਼ਣ ਸਾਫ਼ ਸੀਗਾ ਵੀਰੇ,
ਠੀਕ ਹੈ, ਠੀਕ ਹੈ,
ਤੇ ਵਧੀਆ ਘਰ ਦਾ ਖਾਣਾ ਸੀ, ਘਰ ਦਾ ਦੁੱਧ ਘਿਓ ਸੀ, ਵਧੀਆ ਸੀ, ਚਾਹੇ ਕੋਈ ਵੀ ਕਿਸੇ ਵੀ ਜਾਤੀ ਨਾਲ ਸੰਬੰਧ ਰੱਖਦਾ, ਪਰ ਹੈ ਤਾਂ ਦੇਸੀ ਦੀ ਖਾਣਾ, ਚਾਹੇ ਤੁਸੀਂ ਪਰਜਾਪਤ ਤੋਂ, ਮੈਂ ਨਹੀਂ ਕਹਿੰਦਾ, ਜਾਂ ਸਾਡੇ ਰਮਦਾਸੀਏ ਭਰਾ ਨੇ ਰਹਿੰਦੇ ਤਾਂ ਆਪਣੇ ਨਾਲ ਹੀ ਸੀ, ਖੇਤਾਂ 'ਚ ਹੀ ਰਹਿੰਦੇ ਸੀ, ਜ਼ਿਮੀਂਦਾਰਾਂ ਦੇ ਚਿੱਬੜਾਂ ਦੀ ਚਟਣੀ ਹੋ ਗਈ, ਤੁੱਕਿਆਂ ਦਾ ਅਚਾਰ ਹੋ ਗਿਆ, ਕਈ ਚੀਜ਼ਾਂ ਨੇ।
ਦੇਸੀ ਖਾਣੇ, ਠੀਕ ਹੈ, ਠੀਕ ਹੈ, ਹਾਂ,
ਹੁਣ ਮੈਂ ਕਿੰਨੇ ਕੁ ਦਿਨ ਗਿਣਾਵਾਂ, ਹਲਦੀ ਹੋ ਗਈ, ਜਿਵੇਂ ਹੁਣ ਆਪਣੀ ਵੀ ਲਾਈ ਵਿਆ ਦੇਸੀ ਘਰ ਦੀ ਪਿਓਰ ਸੀ ਹਲਦੀ।
ਠੀਕ ਹੈ,
ਹੁਣ ਇਹ ਨਹੀਂ ਪਤਾ ਵੀ ਜਿਹੜੀ ਆਪਾਂ ਬਾਜ਼ਾਰੂ ਹਲਦੀ ਲੈਂਦੇ ਆ ਵੀ ਉਹ 'ਚ ਕੀ ਹੈ।
ਹੂੰ, ਕੀ ਹੈ, ਸਹੀ ਹੈ,
ਤੁਹਾਨੂੰ ਮੈਂ ਇੱਕ ਹੋਰ ਦੱਸਦਾ, ਛੋਟੀ ਜਿਹੀ ਮਿਸਾਲ ਆ ਇਹ ਗੱਲ ਦੇ ਵਿੱਚ ਨਾ।
ਹੂੰ,
ਆਪਣੇ ਨਾ ਮਿਰਚਾਂ ਮੁੱਕ ਗਈਆਂ ਘਰ ਦੀਆਂ,
ਠੀਕ ਹੈ ਜੀ,
ਜਦੋਂ ਘਰ ਦੀਆਂ ਮਿਰਚਾਂ ਮੁੱਕ ਗਈਆਂ ਤਾਂ ਮੁੱਲ ਦੀਆਂ ਬਾਜ਼ਾਰੂ ਲੈ ਆਏ ਸੀ ਬਾਈ।
ਠੀਕ ਹੈ,
ਉਹ ਹਾਸੇ ਵਾਲੀ ਵੀ ਗੱਲ ਹੈ, ਗੱਲੋਂ ਗੱਲੋਂ ਮਤਲਬ ਪ੍ਰੈਕਟੀਕਲ ਦੀ ਗੱਲ ਵੀ ਆ।
ਹੂੰ,
ਉਹ ਮੇਰੇ ਘਰ ਇਹਨੇ ਮਿਰਚਾਂ ਦਾ ਆਪਣੇ ਘਰ ਵਾਲੇ ਮਿਰਚਾਂ ਦੇ ਹਿਸਾਬ ਨਾਲ ਪਾਤੀਆਂ, ਉਹ ਦਾਲ ਤਾਂ ਬਣੀ ਨਾ ਸਵਾਦ ਕੁਛ ਤਾਂ ਅਸੀਂ ਮਿਰਚ ਕਰਾਰੀ ਖਾਂਦੇ ਆ ਜੀ
ਹਾਂ, ਠੀਕ ਹੈ,
ਭਾਈ। ਉਹਦੇ ਨਾਲ ਘੱਟ ਰਹੀਆਂ ਮਿਰਚਾਂ, ਜਦੋਂ ਮਿਰਚਾਂ ਮੁੱਕ ਗਈਆਂ ਉਦੋਂ ਬਾਅਦ ਮੈਂ ਘਰ ਦੀਆਂ ਪਿਹਾ ਲਿਆ, ਉਹਦੇ ਵੱਧ ਠੋਕਦੀਆਂ ਭਾਵੇਂ ਦਾਲ 'ਚ ਬੁਰਕੀ ਨਾ ਲੱਗੇ ਬਈ, ਆਪਦੇ ਹਿਸਾਬ ਨਾਲ ਉਹ ਉਹਦੇ ਹਿਸਾਬ ਨਾਲ ਪਾਤੀਆਂ।
ਹੂੰ, ਠੀਕ ਆ, ਹਾਂ, ਉਹਨੇ ਆਪਦੇ ਹਿਸਾਬ ਨਾਲ ਪਾਤੀ, ਹਾਂ,
ਖਾਣੇ ਪੀਣੇ ਵੀ ਗੰਦੇ ਹੋ ਗਏ, ਇਹ ਕਾਰਨ ਕਰਕੇ ਸਾਡੀਆਂ ਮਾਵਾਂ ਜਿਹੜੀਆਂ ਭੈਣਾਂ ਨੇ ਅੱਜ, ਇਹ ਤਾਂ ਮਾਵਾਂ ਨਹੀਂ ਬਣ ਰਹੀਆਂ, ਕੁਛ ਇਹਨਾਂ ਦੀਆਂ ਆਪਦੀਆਂ ਵੀ ਕਸੂਰੀਆਂ ਹੈਗੀਆਂ ਨੇ।
ਠੀਕ ਹੈ, ਠੀਕ ਹੈ,
ਇਹਦੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਜੀ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ।
ਠੀਕ ਹੈ।
ਇਹਦੇ ਵਿੱਚ ਕਾਰਨ ਹੋਰ ਵੀ ਆ ਬਾਈ ਜੀ, ਜਿਹੜੀਆਂ ਸਾਡੀਆਂ ਮਾਵਾਂ ਨੇ ਨਾ ਕੱਲੀ ਆਪਦੀ ਨੂੰਹ ਨੂੰ ਦੋਸ਼ੀ ਟਕਰਾ ਦਿੰਦੀਆਂ ਨੇ।
ਠੀਕ ਹੈ।
ਇਹਦੇ ਵਿੱਚ ਦੋਸ਼ੀ ਕਰਾਰ ਮੁੰਡਾ ਹੀ ਵੀ ਓਨਾ ਹੀ ਆ ਬਾਈ ਜੀ, ਬੰਦਾ ਵੀ, ਮੇਲ ਵੀ ਫੀਮੇਲ ਵੀ ਬਰਾਬਰ ਦੇ ਨੇ, ਮੇਲ ਵੀ ਫੀਮੇਲ ਵੀ।
ਦੋਨੇ ਬਰਾਬਰ। ਠੀਕ ਠੀਕ ਹੈ।
ਸ਼ੁਕਰਾਣੂਆਂ ਦੇ ਘਾਟ ਹੋਣ ਕਾਰਨ ਕਰਕੇ ਨਾ ਹਾਂ, ਦਿਨ ਨਹੀਂ ਟੱਪਦੇ, ਜਿਹਨੂੰ ਭੈਣਾਂ ਸਾਡੀਆਂ ਮਾਵਾਂ ਕਹਿੰਦੀਆਂ ਨੇ ਵੀ ਦਿਨ ਨਹੀਂ ਟੱਪੇ ਭੈਣੇ।
ਗਰਭ ਨਹੀਂ ਠਹਿਰਦਾ। ਹਾਂ।
ਤੇ ਕਈ ਕੁੜੀਆਂ ਦੀ ਜਿਹਨੂੰ ਹੋਰ ਨਿਸ਼ਾਨੀ ਦੱਸ ਦਿੰਦਾ, ਜਦੋਂ ਮਾਹਵਾਰੀ ਸਹੀ ਨਹੀਂ ਆਉਂਦੀ ਨਾ,
ਠੀਕ ਹੈ।
ਉਹਨਾਂ ਦੇ ਇੱਥੇ ਵਾਲ ਫੁੱਟਣੇ ਸ਼ੁਰੂ ਹੋ ਜਾਣਗੇ ਵੀਰੇ, ਹੰਡਰਡ ਪਰਸੈਂਟ ਗਾਰੰਟੀ ਆ।
ਅੱਛਾ, ਵੀ ਬੁੱਲਾਂ ਦੇ ਉੱਪਰ।
ਹਾਂਜੀ, ਆ ਇੱਥੇ ਆ ਠੋਡੀ ਦੇ ਥੱਲੇ।
ਠੀਕ ਹੈ।
ਇਹ ਤਜਰਬਾ ਕਰ ਲੈਣ ਜਿਹੜੀਆਂ ਮੇਰੀਆਂ ਮਾਵਾਂ ਭੈਣਾਂ ਨੇ ਨਾ, ਬੱਚੀਆਂ ਸਾਡੀਆਂ, ਜਦੋਂ ਡੇਟ ਸਹੀ ਨਹੀਂ ਆਉਂਦੀ ਤਾਂ ਪ੍ਰੈਕਟੀਕਲ ਆ ਵੀਰੇ ਉਹਨਾਂ ਦੇ, ਜਿੰਨਾ ਇੱਥੇ ਦਾੜੀ ਆਉਣੀ ਸ਼ੁਰੂ ਹੋ ਜੇ
ਠੀਕ ਹੈ। ਠੀਕ ਹੈ। ਠੀਕ ਹੈ।
ਮੈਨੂੰ ਫੜ ਲਿਓ।
ਠੀਕ
ਹੋਰ ਵੀ ਨਿਸ਼ਾਨੀਆਂ ਕਈ ਨੇ, ਜਦੋਂ ਡੇਟ ਸਹੀ ਨਹੀਂ ਆਊ ਨਾ ਪ੍ਰੋਪਰ, ਉਦੋਂ ਇਹ ਸਟਾਰਟਿੰਗ ਆ, ਉਦੋਂ ਐ ਸਮਝ ਲਓ ਵੀ ਗੜਬੜ ਆ।
ਠੀਕ ਹੈ। ਉਦੋਂ ਜ਼ਰੂਰ ਕਿਸੇ ਵਧੀਆ ਡਾਕਟਰ ਨੂੰ, ਲੇਡੀ ਡਾਕਟਰ ਨੂੰ ਸਲਾਹ ਲੈਣੀ ਚਾਹੀਦੀ।
ਫਿਰ ਦੀ ਸਲਾਹ ਲੈਣੀ ਚਾਹੀਦੀ ਆ ਜਾਂ ਚੰਗੇ ਵੈਦ ਦੀ।
ਠੀਕ।
ਠੱਗ ਠੂਠੀ ਤੋਂ ਬਚੋ, ਹੱਥ ਬੰਨ੍ਹ ਕੇ ਬੇਨਤੀ ਆ।
ਠੀਕ ਹੈ।
ਠੱਗ ਬਹੁਤ ਨੇ, ਜਦੋਂ ਬੰਦੇ ਨੂੰ ਔਲਾਦ ਦੀ ਭੁੱਖ ਹੁੰਦੀ ਆ ਨਾ, ਦੁਖੀ ਬਹੁਤ ਹੁੰਦਾ ਬੰਦਾ, ਉਦੋਂ ਉਹਨੂੰ ਹਰੇਕ ਡੁੰਗਲ ਨੂੰ ਤਿਆਰ ਹੈ।
ਠੀਕ ਹੈ। ਬਿਲਕੁਲ। ਹਾਂ, ਇਹ ਗੱਲ ਤੁਹਾਡੀ ਜਮਾ ਸਿਆਣੀ ਹੈ। ਅਗਲਾ ਕਹਿੰਦਾ ਲੋਟ ਹੋ।
ਹਰੇਕ ਹੁੰਦਾ ਕਹਿੰਦਾ ਸਾਂਭ ਲਈਏ ਮੌਕਾ, ਜਿਵੇਂ ਪੰਜਾਬੀ ਦੀ ਕਹਾਵਤ ਹੈ ਬਰੈਲਰ ਮੁਰਗੇ ਦੀ ਇੱਕੀ ਦਿਨ ਉਮਰ ਹੈ, ਬੰਦਾ ਤਾਂ ਵਿਚਾਰਾ ਪਹਿਲਾਂ ਦੁਖੀ ਆ ਉਹ।
ਬਿਲਕੁਲ। ਹਾਂ, ਦੁਖੀ ਆ। ਆਪਣੇ ਕੋਲੇ ਦੁਖੀ ਜਿਹੜੇ ਵੈਦ ਨੇ ਜਾਂ ਡਾਕਟਰ ਨੇ, ਉਹਨਾਂ ਕੋਲੇ ਦੁਖੀ ਹੋਇਆ ਹੀ ਜਾਂਦਾ।
ਹਾਂਜੀ,
ਨਹੀਂ ਜਿਹੜਾ ਹੱਸਦਾ ਖੇਡਦਾ ਉਹਨੂੰ ਜਾਣ ਦੀ ਕੀ ਲੋੜ ਆ, ਉਹ ਤਾਂ ਡਰਦਾ ਹੈ।
ਲੋੜ ਨਹੀਂ। ਤੇ ਇਹ ਕਈ ਸਾਡੇ ਭਰਾ ਨੇ, ਡਾਕਟਰ ਵੀ ਨੇ, ਵੈਦ ਵੀ ਨੇ, ਇਹ ਕਹਿੰਦੇ ਨੇ ਛੇਤੀ ਮੌਕਾ ਸਾਂਭੀਏ, ਸਾਂਭਦੀਏ, ਮੁਰਗਾ ਆ ਗਿਆ ਇਹਨੂੰ ਸਾਂਭੋ ਕਰਾਂ।
ਠੀਕ ਹੈ। ਸ਼ੰਭੂ। ਹਾਂ
ਇਹ ਨਾ ਯਾਰ ਹੱਥ ਬੰਨ੍ਹ ਕੇ ਬੇਨਤੀ ਆ, ਕਰਿਆ ਕਰੋ ਕੰਮ, ਅਗਲੇ ਨੂੰ ਸਹੀ ਰਾਏ ਦਿਓ, ਸਹੀ ਦਵਾਈ ਦਿਓ, ਸਹੀ ਪੈਸੇ ਲਾਓ, ਠੋਕ ਕੇ ਲਵਾ ਲਓ ਪੈਸੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ, ਤਸੱਲੀ ਹੋਵੇ ਕੰਮ ਦੀ ਅਗਲੇ ਦੀ।
ਹਾਂ, ਠੀਕ ਹੈ। ਹਾਂ, ਪਰ ਅਗਲੇ ਦਾ ਕੰਮ ਤਾਂ ਹੋਵੇ। ਇਹ ਜਿਹੜੀ ਤੁਸੀਂ ਕਹਿੰਦੇ ਹੋ ਤੁਹਾਡੇ ਕੋਲ ਇਹਦੀ ਦਵਾਈ ਆ, ਤੇ ਇਹ ਇਹ ਤੁਸੀਂ ਖੁਦ ਤਿਆਰ ਕਰਕੇ ਦੋਗੇ ਅਗਲੇ?
ਹਾਂਜੀ, ਬਿਲਕੁਲ ਦੇਵਾਂਗੇ ਇੱਕ ਸੌ ਇੱਕ ਪਰਸੈਂਟ। ਪਰ ਦੋਨਾਂ ਜਾਣਿਆਂ ਨੂੰ ਇੱਕ ਮੈਂ ਕਹਿੰਦਾ ਵਾਰ-ਵਾਰ, ਮੀਆਂ ਤੇ ਬੀਵੀ ਨੂੰ
ਠੀਕ ਹੈ।
ਪਹਿਲਾਂ ਆਨੰਦ ਮੰਗਾਉਣਾ ਪਊ
ਠੀਕ ਹੈ।
ਪੂਰਾ,
ਠੀਕ ਹੈ।
ਦਵਾਈ ਗੌਰ ਨਾਲ ਖਾਣੀ ਪਊ ਟਾਈਮ ਦੇ ਟਾਈਮ। ਆ ਨਹੀਂ ਵੀ ਅੱਜ ਖਾ ਲਈ ਕੱਲ ਨੂੰ ਨਾਗਾ ਪੈ ਗਿਆ, ਪਰਸੋਂ ਨੂੰ ਖਾ ਲਈ ਚੌਥੇ ਨੂੰ ਨਾਗਾ ਪੈ ਗਿਆ, ਜਾਂ ਪੰਜ ਦਿਨ ਲਗਾਤਾਰ ਖਾ ਲਈ ਦੋ ਦਿਨ ਨਾਗਾ ਪੈ ਗਿਆ, ਨਾ, ਨਾਗਾ ਨਹੀਂ ਪੈਣਾ ਚਾਹੀਦਾ ਦੋਨਾਂ ਜੀਆਂ ਨੂੰ।
ਠੀਕ ਹੈ।
ਪ੍ਰੋਪਰ ਖਾਣੀ ਆ ਦਵਾਈ। ਨਾ ਬੈਡਾਂ ਦੇ ਦਰਾਜ ਚ ਉਧਰਲੇ ਕੋਨੇ ਰੁਲੀ ਜਾਂਦੀ ਆ, ਉਧਰਲੇ ਕੋਨੇ ਰੁਲੀ ਜਾਂਦੀ ਆ, ਫੇਰ ਭਾਈ ਬੱਚਾ ਨਹੀਂ ਦਿਨ ਨਹੀਂ ਟੱਪਣੇ।
ਫੇਰ ਤਾਂ ਕੋਈ ਫਾਇਦਾ ਹੀ ਨਹੀਂ, ਫੇਰ ਤਾਂ ਦਵਾਈ ਲੈਣ ਦਾ ਹੀ ਕੋਈ ਫਾਇਦਾ ਨਹੀਂ।
ਹਾਂ, ਫੇਰ ਸਾਨੂੰ ਵੀ ਦੋਸ਼ੀ ਵਾਲਾ ਕਹਿੰਦਾ। ਤੁਹਾਨੂੰ ਮੈਂ ਗੱਲ ਦੱਸਦਾ ਅੱਜ, ਤੁਹਾਨੂੰ ਮੈਂ ਨਾਂ ਨਹੀਂ ਲੈਣਾ।
ਠੀਕ ਆ।
ਇੱਕ ਨਾ ਕਲਾਕਾਰ ਦਾ ਗਲਾ ਖਰਾਬ ਹੋ ਗਿਆ ਭਾਈ,
ਠੀਕ ਆ।
ਬਹੁਤ ਨਾਮੀ ਕਲਾਕਾਰ ਸੀ, ਸਿੰਗਰ ਸੀ ਆਪਣਾ, ਬਹੁਤ ਟੌਪ ਦਾ ਸਟਾਰ ਸੀ।
ਠੀਕ ਆ।
ਬੰਦੇ ਦੇ ਲਿੰਕ ਸੀ ਉਹਨਾਂ ਨਾਲ, ਉਹ ਆਪਣਾ ਮਿੱਤਰ ਸੀ ਭਾਈ ਸੀ ਆਪਣਾ।
ਠੀਕ ਆ। ਠੀਕ ਆ।
ਕਹਿੰਦਾ ਯਾਰ ਫਲਾਣੇ ਬੰਦੇ ਦਾ ਗਲਾ ਖਰਾਬ ਹੋ ਗਿਆ।
ਠੀਕ ਆ।
ਕਹਿੰਦਾ ਮੈਂ ਕਿਹਾ ਯਾਰ ਆਪਾਂ ਦਵਾਈ ਬਣਾ ਦਿੰਦੇ ਆ।
ਅੱਛਾ।
ਕਹਿੰਦਾ ਹੈ, ਮੈਂ ਹਾਂ।
ਠੀਕ ਆ।
ਭਾਈ ਅਸੀਂ ਤਿੰਨ ਦਿਨ ਦਵਾਈ ਕੁੱਟੀ ਪੂਰੀ।
ਠੀਕ ਆ। ਠੀਕ ਆ।
ਮਾਮ ਜਸਤਾ ਭਾਇਆ ਅਸੀਂ ਦੇ ਤੇਰੇ ਦੀ ਲੈ ਤੇਰੇ ਦੀ ਕਰਚੇ ਵੜਨ ਰੇਟਰਾਂ ਸੀ ਰੀਪਰ ਨਾਲ ਲੋਕਾਂ ਦੇ।
ਠੀਕ ਆ।
ਅਸੀਂ ਭਾਇਆ ਜਿੱਥੇ ਕਰਚੇ ਵੱਡੇ ਉੱਥੇ ਹੀ ਮਾਮ ਜਸਤਾ ਸਾਡਾ ਚੱਲਿਆ ਕਰੇ, ਪੱਲੀ ਫਸਾ ਲਿਆ ਕਰੀਏ।
ਚੱਲਿਆ ਕਰੇ ਉਧਰ ਕਰਚੇ।
ਮੈਂ ਤੇ ਤਾਇਆ ਉਹ ਮੁੰਡਾ ਰੱਖਿਆ ਬਦੀ ਟਰੈਕਟਰ ਦੇ ਦਾ, ਉਹ ਚਲਾਉਂਦਾ ਟਰੈਕਟਰ, ਅਸੀਂ ਦੇ ਮਾਮ ਜਸਤਾ ਇੱਕ ਤਾਂ ਉਹਨੇ ਭਾਈ ਇਹ ਕਰਦੇ ਅਸੀਂ ਖਾਈ ਦਵਾਈ ਕੁੱਟਦੇ ਭਾਈ।
ਹਾਂ, ਠੀਕ ਆ। ਠੀਕ ਆ।
ਚਲਾ ਅਗਲਾ ਬੜਾ ਦਾ ਅੰਤਰਾ ਲੈਂਦੇ ਨਹੀਂ, ਉਦੋਂ ਕੱਚੇ ਦਾ ਮਹੀਨੇ ਜਿਹਾ ਜਾਂਦਾ।
ਹਾਂ।
ਅਸੀਂ ਭਾਈ ਤਿੰਨ ਦਿਨਾਂ ਦਾ ਦਵਾਈ ਕੁੱਟੀ, ਉਹ ਇੰਨੀ ਹਾਰਡ ਦਵਾਈ ਸੀ ਵੀਰੇ, ਮਿਹਨਤ ਲੱਗੀ ਸਾਡੀ, ਕਾਪੜ ਖਾਣ ਕਰ ਕੁੱਟ ਦੇ ਤੇਰੇ ਲੈ ਤੇਰੀ ਦਵਾਈ ਭੇਜਤੀ ਭਾਈ।
ਠੀਕ ਆ।
ਸਾਨੂੰ ਤਾਂ ਹੁਣ ਚਾਓ ਵੀ ਆਪਣੇ ਬੰਦੇ ਨਾਲ ਲਿੰਕ ਬਣ ਗਏ, ਕਲਾਕਾਰ ਬੜਾ ਚੰਗਾ ਸੀਗਾ, ਮੈਨੂੰ ਨਹੀਂ ਲੈਣਾ।
ਹੂੰ। ਠੀਕ ਆ।
ਫਿਰ ਕਦੋਂ ਦਾ ਫੋਨ ਆਵੇ ਸਾਨੂੰ, ਕਦੋਂ ਚਾਓ ਜਿਹੜਾ ਪਿਆ ਸਾਨੂੰ ਤਾਂ ਜਿਵੇਂ ਮੁੰਡੇ ਨੂੰ ਨਵੇਂ ਵਿਆਹ ਦਾ ਚਾਅ ਹੁੰਦਾ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਤੇ ਭਾਈ ਕੀ ਹੋਇਆ, ਉਹ ਉਹਨਾਂ ਨੇ ਤਾਂ ਪਤੰਦਰਾਂ ਨੇ ਸਾਡੀ ਦਵਾਈ ਅਣਗੌਲੀ ਕਰਤੀ, ਅਸੀਂ ਨਾ ਪੈਸੇ ਨਾ ਲਏ, ਇੱਥੋਂ ਛੱਤ ਤੋਂ ਗਲਤ ਹੋਇਆ ਕੰਮ।
ਠੀਕ ਆ, ਇਹ ਤਾਂ ਫ੍ਰੀ ਵਾਲੀ ਹੋਈ ਆ।
ਹਾਂ, ਅਸੀਂ ਪੈਸੇ ਨਾ ਲਏ, ਅਸੀਂ ਤਾਂ ਲੈਣ ਆਏ ਵੈਸੇ ਵੀ ਯਾਰ ਬੰਦਾ ਕਲਾਕਾਰ ਆ ਯਾਰ, ਵੀ ਆਪਾਂ ਤਾਂ ਮੇਰੇ ਰੇੜੀ ਲੱਗਣਾ ਵੀ ਪੈਸੇ ਕੀ ਲੈਣੇ ਨੇ ਯਾਰ, ਵੀ ਦੋ ਚਾਰ ਹਜ਼ਾਰ ਦੀ ਗੱਲ ਕੁਛ ਨਹੀਂ।
ਠੀਕ ਆ। ਹਾਂ, ਠੀਕ ਆ। ਹਾਂ, ਠੀਕ ਆ।
ਹੂੰ ਵੀ ਆਪਾਂ ਨੂੰ ਕੀ ਫਰਕ ਆ ਕੁਛ, ਅਸੀਂ ਪੰਸਾਰੀਆਂ ਤੋਂ ਕਹਿ ਕੇ ਘੱਟ ਰੇਟ ਤੇ ਲਵਾ ਲਈ, ਵੀ ਅਸੀਂ ਤਾਂ ਫ੍ਰੀ ਬਗਾਰ ਚ ਹੀ ਭੇਜਣੀ ਆ, ਮਾਰੇ ਫੈਂਟਰੋ ਕਹਿੰਦੇ ਦੇ ਜਿਹੜਾ ਉਹ ਦੇਣਾ।
ਠੀਕ ਆ। ਠੀਕ ਆ।
ਉਹ ਪਤੰਦਰ ਨੇ ਅਣਗੌਲੀ ਕਰਤੀ।
ਠੀਕ ਆ।
ਜਦੋਂ ਅਸੀਂ ਭਾਈ ਮਹੀਨੇ ਬਾਅਦ ਪੁੱਛਿਆ, ਉਹ ਕਹਿੰਦਾ ਜੀ ਉਹਦਾ ਕੱਪੜਿਆਂ ਦੇ ਵਿੱਚ ਹੀ ਧੋਤੀ ਦਵਾਈ। ਉਹ ਮਾਰਿਆ ਮੱਥਾ ਤੇ ਮਹਾ ਕਸੂਰ ਉਹਦਾ ਨਹੀਂ ਸਾਡਾ ਹੈ।
ਸਾਡਾ ਜਿਹੜੀ ਫਰੀ
ਇਹਦਾ ਰੁਪਈਆ ਇੱਕੀ ਹਜ਼ਾਰ ਜਾਂ ਇਕੱਤੀ ਹਜ਼ਾਰ ਧਰਾਉਣਾ ਸੀ ਦਵਾਈ ਤਾਂ ਉਹ ਤਿੰਨ ਟਾਈਮ ਖਾਂਦਾ ਗੌਰ ਨਾਲ।
ਦੌਰ ਨਾਲ, ਹਾਂ।
ਹੂੰ ਬ ਮਹਾ ਬਾਈ ਗਲਤੀ ਸਾਤੋਂ ਹੋ ਗਈ, ਉਹ ਤੋਂ ਨਹੀਂ ਹੋਈ, ਪੈਸੇ ਚਾਹੇ ਮਗਰੋਂ ਉਹਨੂੰ ਮੋੜ ਹੀ ਦਿੰਦੇ।
ਸਹੀ ਗੱਲ। ਚਲੋ ਆਪਾਂ ਉਹੀ ਵਿਸ਼ੇ ਤੇ ਨਾ ਵੀ ਇਹ ਜਿਹੜੀ ਦਵਾਈ ਤਿਆਰ ਕਰਦੇ ਆ, ਜਿਹੜੇ ਵੀਰ ਭਰਾ ਸਾਡੀ ਗੱਲ ਨੂੰ ਸੁਣ ਰਹੇ ਆ, ਗੌਰ ਕਰਿਓ, ਇਹ ਨਵੇਂ ਜੋੜਿਆਂ ਦੇ ਲਈ, ਜਿਹੜੇ ਨਵੇਂ ਨੌਜਵਾਨ ਮੁੰਡੇ ਆ ਜਿਨ੍ਹਾਂ ਨੂੰ ਪ੍ਰੋਬਲਮ ਆ ਰਹੀ ਆ ਵੀ ਬੱਚਾ ਠਹਿਰ ਨਹੀਂ ਰਿਹਾ ਹਨਾ, ਜੇ ਬੱਚਾ ਠਹਿਰ ਨਹੀਂ ਰਿਹਾ ਫਿਰ ਹੋਊਗਾ ਕਿਵੇਂ, ਉਹਨਾਂ ਲਈ ਇਹ ਵੀਡੀਓ ਬਹੁਤ ਜ਼ਰੂਰੀ ਆ ਵੀਰੇ।
ਹਾਂਜੀ
ਸੋ ਇਹ ਜਿਹੜੀ ਦਵਾਈ ਤੁਸੀਂ ਦੇਣੀ ਆ, ਇਹ ਇਹ ਤੇ ਖਰਚਾ ਕਿੰਨਾ ਕੁ ਆਉਂਦਾ?
ਹਾਂਜੀ,
ਕਈ ਵਾਰੀ ਆਇਆ ਨਾ ਲੋਕਾਂ ਨੂੰ ਉਹੀ ਠੱਗ ਲੈਂਦੇ ਨੇ, ਕੋਈ ਪੰਜਾਹ ਹਜ਼ਾਰ ਲੈ ਗਿਆ, ਕੋਈ ਸੱਠ ਹਜ਼ਾਰ, ਕੋਈ ਚਾਲੀ ਹਜ਼ਾਰ। ਜਿਹੜੇ ਵੈਦ ਨੇ ਦਸ ਪੰਦਰਾਂ ਹਜ਼ਾਰ ਤੋਂ ਤਾਂ ਸਟਾਰਟ ਹੀ ਹੁੰਦੇ ਨੇ ਵੀਰੇ, ਜਿਹੜੇ ਆ YouTube ਵਾਲੇ ਵੈਦ ਨੇ ਹਨਾ ਜਾਂ Facebook ਵਾਲੇ ਵੈਦ ਨੇ।
ਦੁ ਦੁਨੀਆ ਦੁਖੀ ਬਾਹਲੀ ਆ, ਜਦੋਂ ਔਲਾਦ ਨਹੀਂ ਹੈਗੀ ਦੁਖੀ ਆ।
ਠੀਕ ਹੈ,
ਪੈਸੇ ਉਹ ਲੋਕ ਪਹਿਲਾਂ ਵੀ ਆਪਾਂ ਗੱਲ ਕਰ ਗਏ ਆ, ਊਂ ਠੱਗਣ ਨੂੰ ਤਿਆਰ ਨੇ।
ਠੀਕ ਹੈ,
ਦਵਾਈਆਂ ਇੰਨੀਆਂ ਮਹਿੰਗੀਆਂ ਨੇ, ਚਲੋ ਮਹਿੰਗੀਆਂ ਵੀ ਹੈਗੀਆਂ ਭਸਮਾਂ ਬਹੁਤ ਮਹਿੰਗੀਆਂ ਵੀ ਨੇ, ਏਡੀ ਗੱਲ ਨਹੀਂ ਹੈਗੀ।
ਠੀਕ ਠੀਕ ਹੈ,
ਜਿਹੜੀਆਂ ਭਸਮਾਂ ਮਹਿੰਗੀਆਂ ਨੇ ਕਈ ਥਾਵੇਂ ਪੈਂਦੀਆਂ ਵੀ ਨੇ,
ਠੀਕ ਹੈ,
ਉਹ ਭਸਮਾਂ ਵੀ ਇਹੋ ਜਿਹੀਆਂ ਨੇ ਵੀਰੇ, ਜਿਵੇਂ ਮਤਲਬ ਆਪਾਂ ਸ਼ੀਖ ਦੀ ਤੀਰ ਲਾ ਲਓ, ਉਹੀ ਲਵੇੜ ਕੇ ਸਿਰਫ ਜੀਭ ਨੂੰ ਲਾਉਣੀ ਆ ਟੂ ਦੀ ਪੈਂਟ, ਇਹੋ ਜਿਹੀਆਂ ਵੀ ਨੇ।
ਹਾਂ, ਠੀਕ ਆ,
ਤੇ ਇਹ ਦਵਾਈ ਜਿਹੜੀ ਆਪਣੀ ਦਾ ਖਰਚਾ ਆਪਣੇ ਗੱਲ ਤੇ ਮਿਹਨਤ ਤੇ ਆਉਂਦੇ ਆ,
ਠੀਕ ਆ।
ਇਹਦਾ ਤਿੰਨ ਹਜ਼ਾਰ, ਪੈਂਤੀ ਸੌ, ਚਾਰ ਹਜ਼ਾਰ ਰੁਪਏ ਤੱਕ ਖਰਚਾ
ਤਿੰਨ ਹਜ਼ਾਰ ਤੋਂ ਚਾਰ ਹਜ਼ਾਰ ਤੱਕ ਖਰਚਾ।
ਵਿੱਚ ਵਿੱਚ ਖਰਚਾ ਜੀ।
ਠੀਕ ਹੈ।
ਤੇ ਬਾਕੀ ਅਗਲਾ ਜਦੋਂ ਅਗਲੇ ਦੀ ਬੱਲੇ ਬੱਲੇ ਹੋ ਗਈ, ਮਗਰੋਂ ਖੁਸ਼ੀ ਨਾਲ ਜਿਹੜਾ ਕੋਈ ਮਰਜ਼ੀ ਦੇ ਦੇ, ਸਹੀ ਪਹਿਲਾਂ ਤਿੰਨ ਤੋਂ ਚਾਰ ਹਜ਼ਾਰ ਰੁਪਏ ਹੀ ਲਵਾਂਗੇ ਇਹ ਲੈਣੇ ਨੇ।
ਜਿੰਨਾ ਦਵਾਈ ਦਾ ਲੱਗਦਾ ਸੀ ਉਨੇ ਪੈਸੇ ਤੁਸੀਂ ਲਓਗੇ।
ਹਾਂ, ਕਿਸੇ ਤੋਂ ਕੁਝ ਨਹੀਂ ਲੈਣਾ, ਆਪਣੇ ਤਾਂ ਵਾਹਿਗੁਰੂ ਦੀ ਕਿਰਪਾ ਨਾਲ, ਬਾਬੇ ਨਾਨਕ ਦੀ ਕਿਰਪਾ ਨਾਲ ਵਧੀਆ ਰੰਗ ਲੱਗੇ ਵੀ ਨੇ, ਆਪਾਂ ਨੂੰ ਕੋਈ ਟੈਨਸ਼ਨ ਨਹੀਂ, ਕੋਈ ਵਧੀਆ ਆਪਣਾ ਬੱਚਾ ਪੜ੍ਹਦਾ, ਵਧੀਆ ਆਪਣਾ ਨਿਰਵਾਹ ਹੁੰਦਾ, ਕੋਈ ਆਪਾਂ ਨੂੰ ਲਾਲਚ ਲੋ ਲਾਲਚ ਨਾ ਪਤਾ ਫਿਰ ਪਈ ਕਹਿੰਦੇ ਆ ਵੀ ਮਿੱਤਰੋ ਕਿਸੇ ਦਾ ਭਲਾ ਹੋ ਜੇ।
ਠੀਕ ਹੈ, ਲਾਲਚ ਨਹੀਂ ਹੈਗਾ ਇਹ ਗੱਲ ਦਾ ਵੀ ਕਿਸੇ ਦਾ। ਵਾਹ, ਠੀਕ ਹੈ।
ਇੱਕ ਹੋਰ ਸੁਣਾਉਣਾ ਹਾਂ ਤੁਹਾਨੂੰ ਬਾਈ। ਵੀਰੇ ਬੰਦਾ ਮੱਚ ਜੇ, ਕਿਸੇ ਤੇ ਤੱਤਾ ਤੇਲ ਪੈ ਜੇ, ਕਿਸੇ ਵੀ ਤਰ੍ਹਾਂ ਦੀ ਅਣਹੋਣੀ ਹੋ ਜੇ, ਦਾਗ ਨਹੀਂ ਪੈਣ ਦਿੰਦੇ ਸਾਡੀ ਦਵਾਈ ਨਾਲ।
ਠੀਕ ਹੈ। ਠੀਕ ਹੈ।
ਮੁਫਤ ਦੇਵਾਂਗੇ ਦਵਾਈ ਮੱਚੇ ਵੀ ਵੀ, ਉਹ ਵੀ ਸੌ ਦੋ ਸੌ ਰੁਪਏ ਹੀ ਲੈਂਦੇ ਆ ਸਿਰਫ।
ਠੀਕ ਹੈ।
ਦਾਗ ਨਹੀਂ ਪਊ ਬੰਦੇ ਤੇ, ਨਾ ਮੱਖੀ ਬੈਠੇ। ਜਦੋਂ ਸਾਡੀ ਦਵਾਈ ਲੱਗ ਗਈ ਵੀਰੇ, ਨਾਲ ਦੀ ਨਾਲ ਜ਼ਖਮ ਠੰਡਾ।
ਠੀਕ ਹੈ।
ਮੱਚਿਆ ਵਾਲਾ ਮੱਚਦਾ ਮੱਚੂ ਮੱਚੂ ਨਹੀਂ ਕਰਦਾ, ਜਲੂ ਜਲੂ ਉਹ ਸਕਿਨ ਜਿਹੜੀ ਡਿੱਡ ਕਰ ਦਿੰਦਾ।
ਹਾਂ ਹਾਂ ਠੀਕ ਹੈ।
ਜਿਹੜੇ ਇਹਦੇ ਸਕਿਨ ਦੇ ਵਿੱਚ ਛਿੱਲ ਹੁੰਦੇ ਨੇ ਨਾ,
ਠੀਕ ਹੈ।
ਉਹ ਮਚਾਉਂਦਾ, ਡਿੱਡ ਕਰ ਦਿੰਦਾ।
ਠੀਕ ਹੈ।
ਉਹ ਜੋ ਡਿੱਡ ਕਰਦਾ ਤਾਂ ਜਿਹੜੀ ਸਾਡੀ ਦਵਾਈ ਆ ਉਹਨੂੰ ਉਹਦੀ ਛਿੱਲ ਉਹ ਜਿਹੜੇ ਸੁਰਜੀਤ ਕਰਨੇ ਕਰ ਦਿੰਦਾ।
ਠੀਕ ਹੈ।
ਸੁਰਜੀਤ ਤਾਂ ਸਮਝਦੇ ਹੋ ਨਾ?
ਹਾਂ ਹਾਂ ਸਮਝ ਗਿਆ, ਜਿਉਂਦੇ ਕਰਦੀ ਹੈ।
ਹਾਂ, ਜਿਉਂਦੇ ਗਾ ਉਹਦੀ ਸੁਰਜੀਤ ਕਰਨਾ ਉਹਨੇ ਸ਼ੁਰੂ ਕਰ ਦੇਣੇ ਨੇ।
ਠੀਕ ਹੈ।
ਤੇ ਜਦੋਂ ਦਵਾਈ ਲਾ ਲਓਗੇ ਨਾਲ ਦੀ ਨਾਲ ਠੰਡਾ। ਅਸੀਂ ਮੱਚੇ ਦੀ ਦਵਾਈ ਵੀ ਬਣਾਉਂਦੇ ਵੀਰੇ, ਦਾਗ ਨਹੀਂ ਪਊ ਕਿਸੇ ਦੇ ਵੀ।
ਠੀਕ ਹੈ।
ਇੱਕ ਬੰਦਾ ਸਾਡੇ ਹੱਥ ਲੱਗ ਗਿਆ ਸੀ, ਉਦੋਂ ਸਾਨੂੰ ਇਹ ਦਵਾਈਆਂ ਦੇ ਗੁਣ ਮਿਲੇ। ਫੇਰ ਅਸੀਂ ਸਾਨੂੰ ਵੀ ਨਸ਼ਾ ਹੈਗਾ ਸੀ ਕੁਛ ਬਣਾਉਣ ਦਾ, ਸਿੱਖਣ ਦਾ।
ਠੀਕ ਹੈ।
ਫੇਰ ਅਸੀਂ ਗ੍ਰੰਥ ਲਿਆਂਦੇ ਅੰਮ੍ਰਿਤਸਰੋਂ ਜਾ ਕੇ ਜੀ।
ਠੀਕ ਹੈ।
ਫਿਰ ਅਸੀਂ ਪੜ੍ਹੇ, ਬਹੁਤ ਮੱਥਾ ਮਾਰਿਆ।
ਠੀਕ ਹੈ।
ਫੇਰ ਅਸੀਂ ਉੱਥੋਂ ਪ੍ਰੋਪਰ ਸਿੱਖਿਆ, ਕਈ ਦਵਾਈਆਂ ਸਿੱਖ ਲਈਆਂ।
ਚਲੋ ਹੁਣ ਜੇਕਰ ਤੁਹਾਡੇ ਨਾਲ ਕੋਈ ਬੰਦਾ ਰਾਬਤਾ ਕਰੇ, ਤੁਹਾਡਾ ਨੰਬਰ ਆ ਜਿਹੜਾ ਅਸੀਂ ਸਕਰੀਨ ਤੇ ਚਲਾਵਾਂਗੇ ਵੀਰੇ, ਜੰਗਵੀਰ ਦਾ ਨੰਬਰ। ਸੋ ਜਿਹੜੇ ਕਿਸੇ ਵੀਰ ਭਰਾ ਨੂੰ ਇਹ ਪ੍ਰੋਬਲਮ ਆ ਹਨਾ, ਗਰਭ ਨਹੀਂ ਠਹਿਰਦਾ ਭੈਣ ਦੇ, ਉਹ ਤੁਸੀਂ ਵੀਰ ਨਾਲ ਸੰਪਰਕ ਕਰ ਲਿਓ। ਬਹੁਤ ਹੀ ਜਾਇਜ਼ ਰੇਟ ਤੇ ਦਵਾਈ ਦਵਾਈ ਦੇ ਪੈਸੇ ਲਊਗਾ ਵੀਰ, ਤੇ ਦਵਾਈ ਵੀ ਇੱਕ ਸੌ ਦਸ ਪਰਸੈਂਟ ਬਾਬੇ ਨਾਨਕ ਦੀ ਕਿਰਪਾ ਨਾਲ ਕਹਿੰਦਾ ਕੰਮ ਕਰਦੀ ਆ। ਸੋ ਜਿਨ੍ਹਾਂ ਨੂੰ ਜਿਹੜੇ ਲੋੜਵੰਦ ਨੇ ਉਹ ਜੰਗਵੀਰ ਨਾਲ ਸੰਪਰਕ ਜ਼ਰੂਰ ਕਰਿਓ, ਤੇ ਜੇ ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਅਸੀਂ ਕੋਸ਼ਿਸ਼ ਕਰਦੇ ਹੁੰਦੇ ਆ ਕਿ ਸਾਡੀਆਂ ਵੀਡੀਓ ਚੰਗੀਆਂ ਹੀ ਤੁਹਾਡੇ ਤੱਕ ਉੱਪੜਦੀਆਂ ਕਰੀਏ। ਸੋ
ਇੱਕ ਮੈਂ ਤੇ ਇਹ ਕਹਿਣਾ ਚਾਹੁੰਦਾ, ਥੋੜੀ ਦੋ ਮਿੰਟ ਪਰੇ, ਕਈ ਲੋਕ ਇਹ ਨਾ ਸਮਝਣ ਵੀ ਤਿੰਨ ਹਜ਼ਾਰ ਚਾਰ ਹਜ਼ਾਰ ਦੀ ਦਵਾਈ ਕੀ ਕਰੂ, ਲੱਖਾਂ ਦੀ ਨਹੀਂ ਕਰਦੇ।
ਹਾਂਜੀ
ਨਾ ਜੀ ਨਾ, ਇਹ ਗਲਤ ਪਰਸੈਂਟ ਹੈ।
ਠੀਕ ਹੈ।
ਜਿਹੜੀਆਂ ਜੜੀਆਂ ਬੂਟੀਆਂ ਨੇ ਨਾ ਸਾਡੇ ਸਰੀਰ ਦੇ ਵਿੱਚ ਘਾਟਾਂ ਨੇ, ਉਹ ਪੂਰੀਆਂ ਕਰਦੀਆਂ ਨੇ।
ਠੀਕ ਹੈ।
ਚਲੋ ਹੁਣ ਬਾਹਲੀਆਂ ਲੰਬੀ ਹੋ ਜਾਂਦੀ ਹੈ ਵੀਡੀਓ, ਪਾਉਣੀ ਨਹੀਂ ਆਪਾਂ, ਕਿਉਂਕਿ ਖਾਣੇ ਜ਼ਹਿਰੀਲੇ ਹੋ ਗਏ, ਵਾਤਾਵਰਨ ਗੰਦਾ ਹੋ ਗਿਆ, ਐਡੀ ਗੱਲ ਨਹੀਂ ਹੈਗੀ।
ਠੀਕ ਹੈ। ਠੀਕ ਹੈ।
ਹੋ ਜਾਂਦਾ ਬੰਦਾ ਫਿੱਟ ਜਮਾ ਓਕੇ, ਸਾਰਾ ਕੁਝ ਹੋ ਜੂ।
ਉਹ ਕਹਿੰਦੇ ਹੁੰਦੇ ਜੇ ਵੀ ਅਸਰ ਕਰਨਾ, ਅਸਰ ਤਾਂ ਸਵਾਹ ਦੀ ਪੁੜੀ ਤੋਂ ਹੀ ਹੋ ਜਾਂਦਾ ਜੇ ਕਰਨਾ।
ਉਹ ਵੀ ਤੁਹਾਨੂੰ ਸੁਣਾ ਦੇਣਾ ਸ਼ਵਾਹ ਦੀ ਪੁੜੀ ਤੋਂ ਕਿਵੇਂ ਆਰਾਮ ਆਉਂਦਾ ਲੈ।
ਉਹ ਫਿਰ ਅਗਲੀ ਵੀਡੀਓ 'ਚ ਕਰਾਂਗੇ ਆਪਾਂ, ਹੁਣ ਆਹ ਵੀਡੀਓ ਤਾਂ ਆਪਣੀ ਇੱਥੇ ਤੱਕ ਹੀ ਹੈ। ਸੋ ਦੋਸਤੋ ਜੇ ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਿਓ, ਤੇ ਸਾਡਾ ਚੈਨਲ ਹੈ Gogi Tibbe Wala, subscribe ਜ਼ਰੂਰ ਕਰਿਓ।
ਚਲੋ ਠੀਕ ਹੈ ਜੀ।
ਇਹ ਵੀਡੀਓ ਲਾਜ਼ਮੀ ਸ਼ੇਅਰ ਕਰ ਦਿਓ, ਕਿਉਂਕਿ ਇਹ ਵੀਡੀਓ ਕਿਸੇ ਦੇ ਬਹੁਤ ਜ਼ਿਆਦਾ ਕੰਮ ਦੀ ਵੀਡੀਓ ਹੈ। ਸੋ ਅਗਲੀ ਵੀਡੀਓ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਵਾਂਗੇ ਜਲਦੀ, ਉਦੋਂ ਲਈ ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।